ਤੁਸੀਂ ਸ਼ੂਗਰ ਮਿੱਲ ਲਈ ਭੁੱਖ ਹੜਤਾਲ ਤੇ ਬੈਠੇ,
ਹਾਂਜੀ ਹਾਂਜੀ।
ਉਹ ਕੱਟੇ ਜਾਣੇ।
ਨਹੀਂ, ਪਲਾਟ ਨਹੀਂ ਕੱਟਣੇ ਵੀਰੇ ਹਾਲੇ ਤੁਸੀਂ।
ਬੀਐਸਸੀ ਐਗਰੀਕਲਚਰ ਲਈ ਭੁੱਖ ਹੜਤਾਲ ਤੇ ਬੈਠੇ, ਇਹ ਵੀ ਖਦਸ਼ਾ ਕਿ ਬੀਐਸਸੀ ਐਗਰੀਕਲਚਰ ਬੰਦ ਹੋ ਗਈ, ਜਿਹੜੀ ਪੰਦਰਾਂ ਕਿੱਲੇ ਜ਼ਮੀਨ ਆ ਬਰਜਿੰਦਰਾ ਕਾਲਜ ਦੀ, ਕਿਤੇ ਉਹ ਵੀ ਨਾ ਪਲਾਟ ਕੱਟੇ ਜਾਣ।
ਅਸੀਂ ਵੀ ਬੈਠੇ ਸੀ ਜਾਂ ਤਾਂ ਚੱਕ ਲੈਣਾ।
ਸਿਹਤ ਤੇ ਸਿੱਖਿਆ ਦੇ ਨਾਮ ਤੇ ਤੁਸੀਂ ਆਏ ਆ ਤੇ ਇਹਦੇ ਵੱਲ ਤੁਸੀਂ ਪਹਿਲ ਦੇ ਆਧਾਰ ਤੇ ਧਿਆਨ ਦਿਓ ਤੇ ਇਹਨੂੰ ਸਰਕਾਰੀ ਕੋਰਸ 'ਚ ਜਿਹੜਾ ਹੈਗਾ ਹੋਵੇ।
ਬਿਲਕੁਲ
ਇਹ ਪਲੀਜ਼ ਸਾਨੂੰ ਦੱਸੋ ਵੀ ਕਦੋਂ ਤੱਕ ਅਸੀਂ ਤੁਹਾਡੇ ਕੋਲ ਦੁਬਾਰਾ ਉਦੋਂ ਹੀ ਆਈਏ।
ਜੀ, ਜਿਹੜਾ ਕੁਝ ਕਾਲਜ ਨੇ ਕਰਨਾ ਉਹ ਕਾਲਜ ਨੇ ਕਰਨਾ ਨਾ। ਹੁਣ ਕੱਲਾ ਸਾਰਾ ਤਾਂ ਹੁਣ ਜੇ ਮੈਂ ਕਹਾਂ ਵੀ ਪੁਲਿਸ ਦੀ ਵੱਖਰੀ ਡਿਊਟੀ ਹੈ, ਪ੍ਰੋਫੈਸਰਾਂ ਦੀ ਵੱਖਰੀ ਡਿਊਟੀ ਹੈ, ਪ੍ਰਿੰਸੀਪਲ ਦੀ ਵੱਖਰੀ ਡਿਊਟੀ ਹੈ। ਮੈਂ ਉੱਥੇ ਵੀ ਬੱਚਿਆਂ ਨੂੰ ਕਿਹਾ ਸੀ ਆਓ ਆਪਾਂ ਉੱਥੇ ਜਾ ਕੇ ਪੁੱਛਦੇ ਹਾਂ ਇਹਨਾਂ ਨੂੰ ਵੀ ਆਹ ਜਿਹੜੀਆਂ ਚੀਜ਼ਾਂ ਅਸੀਂ ਪੂਰੀਆਂ ਕਰਾ ਕੇ ਦਿੱਤੀਆਂ ਸੀ ਕਿੱਥੇ ਗਈਆਂ। ਵਿੱਚੋਂ ਇਹ ਔਰ ਮੈਂ
ਫਿਰ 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 ਦੇਖੋ ਨਾ ਵੀ ਇਹ ਅਸੀਂ ਇੱਥੇ ਨਹੀਂ ਰਹਿਣਾ ਹੁੰਦਾ। ਜਿਸ ਤਰ੍ਹਾਂ ਹੁਣ ਸੰਯੁਕਤ ਮੋਰਚਾ Faridkot ਤੋਂ ਇੱਥੇ ਆਇਆ, ਬੇਨਤੀ ਕਰਨ ਆਇਆ, ਚਲੋ ਅਸੀਂ ਬੇਨਤੀ ਕਹਾਂਗੇ ਅੱਜ ਤੇ ਤੇ ਜੇ ਇਦੋਂ ਨਹੀਂ ਹੁੰਦਾ ਅਸੀਂ ਅਹ, ਜਿਹੜਾ ਅਹ, ਪੰਜਾਬ ਇਕਾਈ ਹੈ ਉਹ 'ਚ ਗੱਲ ਰੱਖਾਂਗੇ, ਫਿਰ ਗੱਲ ਵੱਡੀ ਹੁੰਦੀ ਹੈ, ਉਹਦੇ ਨਾਲ ਫਿਰ ਆਪਣਾ ਤਤਕਾਰ ਵੱਧਦਾ ਹੈ।
ਹਾਂਜੀ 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 ਨਹੀਂ ਨਹੀਂ, ਹੁਕਮ ਹੈ ਜੀ ਤੁਹਾਡਾ ਜੀ। ਦੇਖੋ, ਆਪ ਆਪਾਂ ਇਹ ਕੋਸ਼ਿਸ਼ ਕਰਦੇ ਵੀ ਆਪਾਂ ਇਹਨੂੰ ਇੱਥੇ ਸੌਰਟ ਆਊਟ ਕਰੀਏ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਚੱਲ ਸਕਦੀ ਆ ਸਰਕਾਰੀ ਤੌਰ?
ਚਲ ਚਲਾਉਣ ਵਾਸਤੇ ਐਫਰਟ ਕਰ ਰਹੇ ਜੀ। ਆਹ ਦੇਖੋ, ਆਹ ਆਹ ਸਰਕਾਰ ਦੀ ਕਾਪੀ ਆ,
ਠੀਕ ਹੈ ਜੀ,
ਆਹ ਤੁਹਾਡੇ ਬੰਦੇ ਮੰਗ ਪੱਤਰ ਦੇ ਗਏ, ਉਹਦੀ ਦਸ ਦਸ ਸਾਰਾ ਤੁਹਾਡੇ
ਠੀਕ ਹੈ ਜੀ।
ਥੋੜਾ ਜਿਹਾ ਥੱਲੇ, ਥੋੜਾ ਜਿਹਾ ਮਾਈਕ।
ਉਹਦੇ ਤੇ ਲੱਗੇ ਹੋਏ ਆ। ਕੋਈ ਮੇਰੇ ਵੱਲੋਂ ਇੱਕ ਪਰਸੈਂਟ ਵੀ ਘਾਟ ਨਹੀਂ ਹੈ। ਸਰਕਾਰ ਦੇ ਵਿੱਚ ਵੀ ਕੋਸ਼ਿਸ਼ ਕਰ ਰਹੇ ਹਾਂ। ਅੱਜ ਤੁਹਾਡੀ ਫਾਈਲ ਪਹੁੰਚੀ ਹੋਈ ਹੈ, ਉਸ ਦਾ ਅੱਜ ਸ਼ਾਮ ਤੱਕ ਤੁਹਾਡੇ ਜਿਹੜੇ ਬੱਚਿਆਂ ਦੀ ਐਡਮਿਸ਼ਨ ਹੋਣ ਦਾ ਕੰਮ ਸ਼ੁਰੂ ਹੋ ਜੇ, ਉਸ ਦਾ ਕੱਲ੍ਹ ਤੱਕ ਹੋ ਜੇ, ਕਿਉਂਕਿ ਮੈਂ ਕੁਛ ਦਿਨਾਂ ਤੋਂ ਬਿਜੀ ਸੀਗਾ, ਬਾਹਰੋਂ ਡੈਲੀਗੇਟ ਆਇਆ, ਆਪ ਸਭ ਨੂੰ ਪਤਾ ਹੈ। ਮੈਂ ਅੱਜ ਫ੍ਰੀ ਹੋ ਜਾਣਾ ਸ਼ਾਮ ਨੂੰ ਤੇ ਮੈਂ ਕੱਲ੍ਹ ਚੰਡੀਗੜ੍ਹ ਚਲੇ ਜਾਣਾ। ਤੇ ਜਿੰਨਾ ਚਿਰ, ਕਿਉਂਕਿ Faridkot ਦੇ ਲਈ ਅਸੀਂ ਤਾਂ ਪਹਿਲਾਂ ਵੀ ਕੋਸ਼ਿਸ਼ ਕਰ ਰਹੇ ਹਾਂ ਤੇ ਸਾਡਾ ਤਾਂ ਕੰਮ ਹੀ ਕੋਸ਼ਿਸ਼ ਕਰਨਾ ਨਾ, ਅਸੀਂ ਕੋਈ ਕਿੱਤੇ ਵਜੋਂ ਸਿਆਸਤਦਾਨ ਹੈ ਜਾਂ ਕਰੇ, ਅਸੀਂ ਤਾਂ ਲੋਕਾਂ ਲੋਕਾਂ ਦਾ
ਨਹੀਂ ਸੇਖੋਂ ਸਾਹਿਬ, ਬੇਨਤੀ ਇਹ ਆ ਵੀ ਤੁਸੀਂ ਕਿਹਾ ਐਡਮਿਸ਼ਨਾਂ ਚਾਲੂ ਹੋ ਜਾਣਗੀਆਂ, ਚੰਗੀ ਗੱਲ ਆ, ਪਰ ਅਸੀਂ ਚਾਹੁੰਦੇ ਕਿ ਇਹ ਜਿਹੜਾ ਸੈਲਫ ਫਾਈਨਾਂਸ ਜਿਹਨੂੰ ਕੀਤਾ ਪਿਆ ਸੀ, ਜਿਵੇਂ ਅੱਠ ਕਾਲਜਾਂ ਬਾਰੇ ਪੰਜਾਬ ਸਰਕਾਰ ਨੇ ਆਪਣਾ ਹੁਕਮ ਵਾਪਸ ਲਿਆ, ਇਹਦੇ ਬਾਰੇ ਵੀ ਇਹਨੂੰ ਸਰਕਾਰੀ ਕੋਰਸ ਚੱਲੇ। ਜੇ ਇਹ ਸੈਲਫ ਫਾਈਨਾਂਸ ਹੁੰਦਾ, ਸੋਲਾਂ ਹਜ਼ਾਰ ਤੋਂ ਪੌਣੇ ਦੋ ਲੱਖ ਵਿਦਿਆਰਥੀਆਂ ਦੀ ਫੀਸ ਹੋ। ਜੇ ਕਾਲਜ ਮੈਨੇਜਮੈਂਟ ਅਧਿਆਪਕਾਂ ਦੀ ਭਰਤੀ ਕਰੂਗੀ, ਇੰਨੀਆਂ ਤਨਖਾਹਾਂ, ਜੇ ਸਰਕਾਰ ਨਹੀਂ ਕਾਲਜ ਚਲਾ ਸਕਦੀ, ਕਾਲਜ ਮੈਨੇਜਮੈਂਟ ਕਿੱਦਾਂ ਕਾਲਜ ਚਲਾਏ?
ਦੇਖੋ, ਅਸੀਂ ਹਰ ਕੋਸ਼ਿਸ਼ ਕਰਦੇ ਹਾਂ ਜਿੰਨਾ ਵੀ ਹੋ ਸਕਦਾ। ਤੁਹਾਨੂੰ ਦੱਸਿਆ ਵੀ ਮੈਂ ਆਪਦੇ ਵੱਲੋਂ ਕੋਸ਼ਿਸ਼ 'ਚੋਂ ਕੋਈ ਕਮੀ ਨਹੀਂ ਛੱਡਦਾ। ਕਿਤੇ ਟੈਕਨੀਕਲੀ ਕੋਈ ਪ੍ਰੋਬਲਮ ਹੋ ਸਕਦੀ, ਪਰ ਅਸੀਂ ਪਿਛਲੇ ਸਾਲ ਵੀ ਜਦੋਂ ਸ਼ੁਰੂ ਕਰਾਇਆ, ਨਾਲ ਪੰਜ ਕਰੋੜ ਰੁਪਈਆ ਦਵਾਇਆ, ਨਾਲ ਜ਼ਮੀਨ ਦਵਾਈ ਹੈ ਤੇ ਨਾਲ ਇਹਨਾਂ ਨੂੰ ਅਧਿਆਪਕ ਭਰਨ ਕਰਨ ਭਰਤੀ ਕਰਨ ਵਾਸਤੇ ਵੀ ਪਾਵਾਂਗੇ। ਜੇ ਕੋਈ ਨਹੀਂ ਕਿਸੇ ਤੋਂ ਕਮੀ ਰਹਿ ਗਈ, ਉਹ ਦੁਬਾਰਾ ਠੀਕ ਕਰ ਲਾਂਗੇ, ਪਰ ਜਿਹੜਾ ਸਰਕਾਰ ਵੱਲੋਂ ਕਿਸੇ ਸਟੈਪ ਤੇ ਕੋਈ ਕਮੀ ਨਹੀਂ ਹੈ, ਸਰਕਾਰ ਪੂਰਾ ਜ਼ੋਰ ਲਾ ਰਹੀ ਹੈ।
ਅਧਿਆਪਕ ਭਰਤੀ ਕਰਨਾ ਸਰ ਸਰਕਾਰ ਦਾ ਕੰਮ ਹੈ ਜੀ, ਸਰਕਾਰੀ ਕਾਲਜ ਦੇ ਵਿੱਚ।
ਦੇਖੋ, ਕਾਲਜ ਨੇ ਵੀ ਕੁਛ ਕਰਨਾ ਵੀਰੇ। ਦੇਖੋ, ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਜੇ ਤਾਂ ਅਨਪੜ੍ਹ ਬੰਦੇ ਹੁਣ ਤਾਂ ਆਪਾਂ ਉਹਨਾਂ ਗੱਲ
ਨਹੀਂ ਨਹੀਂ, ਅਸੀਂ ਉਹ ਪੜ੍ਹੇ ਲਿਖੇ, ਅਸੀਂ ਇਸੇ ਕਰਕੇ ਕਹਿ ਰਹੇ ਹਾਂ ਜੀ, ਸਰਕਾਰੀ ਅਦਾਰਿਆਂ 'ਚ ਭਰਤੀ ਸਰਕਾਰ ਨੇ ਕਰਨੀ ਹੁੰਦੀ ਹੈ।
ਹੁਣ ਇੰਸਪੈਕਟਰ ਸਾਹਿਬ ਖੜੇ ਨੇ, ਇਹ ਥਾਣੇ 'ਚ ਭਰਤੀ ਥੋੜਾ ਕਰਨਗੇ। ਪੁਲਿਸ ਦੀ ਭਰਤੀ ਜਿਹੜੇ ਹੈਗੇ ਆ ਸਰਕਾਰ ਦੇ ਹੁਕਮਾਂ ਦੇ ਟੌਪ ਦੇ ਅਧਿਕਾਰੀ ਕਰਨਗੇ ਜੀ।
ਚਲੋ ਅਸੀਂ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਸਰਕਾਰੀ ਕਾਲਜ 'ਚ ਭਰਤੀ ਸਰਕਾਰ ਨੇ ਕਰਨੀ ਹੈ ਜੀ, ਸਿੱਖਿਆ ਮਹਿਕਮੇ ਨੇ ਕਰਨੀ ਹੈ ਜੀ, ਕਾਲਜ ਦੇ ਪ੍ਰਿੰਸੀਪਲ ਨੇ ਨਹੀਂ ਕਰਨੀ ਜੀ।
ਦੇਖੋ, ਮੈਂ ਮੈਂ ਆਪਦੀ ਜ਼ਿੰਮੇਵਾਰੀ ਤੋਂ ਨਹੀਂ ਭੱਜਦਾ ਰਜਿੰਦਰ ਜੀ, ਮੇਰੀ ਮੇਰੇ ਮੇਰੀ ਬੇਨਤੀ ਸੁਣੋ, ਮੈਂ ਆਪਦੀ ਜ਼ਿੰਮੇਵਾਰੀ ਤੋਂ ਨਹੀਂ ਭੱਜਦਾ। ਮੈਂ ਆਪਦੇ ਵੱਲੋਂ ਬੈਸਟ ਐਫਰਟ ਕਰ ਰਿਹਾ ਔਰ ਕੋਸ਼ਿਸ਼ ਕਰੂੰਗਾ ਜੇ ਤੁਸੀਂ ਕਹਿੰਦੇ ਹੋ ਸਾਰਾ ਕੁਝ ਹੋ ਜਾਏ ਤੇ ਨਹੀਂ, ਪਰ ਅਸੀਂ ਐਡਮਿਸ਼ਨਾਂ ਜ਼ਰੂਰ ਸ਼ੁਰੂ ਕਰ ਰਹੇ ਹਾਂ। ਇੱਕ ਇੱਕ ਅੱਧੇ ਦਿਨ ਚ ਤੁਹਾਡੇ ਸਾਰੀਆਂ ਚਿੱਠੀਆਂ ਆ ਜਾਊ, ਉਹ ਚ ਕੀ ਆਉਂਦਾ ਉਹ ਆਪਾਂ ਜੇ ਕੋਈ ਕਮੀ ਰਹਿ ਜੂਗਾ ਆਪਾਂ ਦੁਬਾਰਾ ਠੀਕ ਕਰ ਲਾਂਗੇ, ਕੋਈ ਏਡੀ ਗੱਲ ਨਹੀਂ।
ਇਸ ਦੇਖੋ ਕਾਰਨ ਕੀ ਹੈ ਨਾ ਵੀ ਜੇ ਉਹ ਨਹੀਂ ਹੁੰਦਾ ਤਾਂ ਫਿਰ ਆਹ ਜਿਹੜਾ ਇਕੱਠ ਹੈ ਇਹ ਵੱਧਦੇ ਨੇ, ਸਿਰਫ ਉਹਦਾ ਨੁਕਸਾਨ ਸਰਕਾਰ ਨੂੰ ਹੈ, ਕਿਉਂਕਿ ਫਿਰ ਇੱਥੋਂ ਵੱਡਾ ਹੁੰਦਾ ਕੰਮ, ਕਿਉਂਕਿ ਲੋਕਾਂ ਵਾਸਤੇ ਨੇ ਜਿਹੜੇ ਬੈਠੇ ਨੇ ਨਾ ਵਾਸਤੇ ਤੁਹਾਡੇ ਤੁਸੀਂ ਵਿੱਚੋਂ ਸਾਡੇ
ਥੋੜਾ ਜਿਹਾ ਪਿੱਛੇ ਆ ਜਾਓ, ਥੋੜਾ ਜਿਹਾ ਆਇਆ ਨਾ ਕਰੋ, ਕੰਮ ਕੰਮ ਨਾ ਕਰੋ ਯਾਰ।
ਹਾਂਜੀ ਹਾਂਜੀ,
ਇਹ ਆਪਣੇ ਵਾਸਤੇ। ਜੇ ਦੇਖੋ ਸਰਕਾਰੀ ਦੇ ਵਿੱਚ ਤਾਂ ਫਿਰ ਸਰਕਾਰੀ ਉੱਥੇ ਕਿਵੇਂ, ਮੇਰੇ ਕੋਈ ਬੇਨਤੀ ਹੈ ਨਾ, ਫਿਰ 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 ਦੇਖੋ ਨਾ ਵੀ ਅਸੀਂ ਇੱਥੋਂ ਨਹੀਂ ਰਹਿਣਾ ਹੁੰਦਾ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਜੀ, ਮੈਂ ਕੋਈ ਕਿੱਤੇ ਵਜੋਂ ਸਿਆਸਤਦਾਨ ਨਹੀਂਗਾ, ਮੈਂ ਤਾਂ ਤੁਹਾਡੇ ਵਿੱਚੋਂ ਹੀ ਔਰ ਮੈਂ
ਜਿਸ ਤਰ੍ਹਾਂ ਹੁਣ ਸੰਯੁਕਤ ਮੋਰਚਾ Faridkot ਇੱਥੇ ਆਇਆ, ਬੇਨਤੀ ਕਰਨ ਆਇਆ, ਚਲੋ ਅਸੀਂ ਬੇਨਤੀ ਕਹਾਂਗੇ ਅੱਜ ਤੇ ਤੇ ਜੇ ਇਦੋਂ ਨਹੀਂ ਹੁੰਦਾ ਅਸੀਂ ਜਿਹੜਾ ਪੰਜਾਬ ਇਕਾਈ ਹੈ ਉਹ 'ਚ ਗੱਲ ਰੱਖਾਂਗੇ, ਫਿਰ ਗੱਲ ਵੱਡੀ ਹੁੰਦੀ ਹੈ, ਉਹਦੇ ਨਾਲ ਫਿਰ ਆਪਣਾ ਤਤਕਾਰ ਵੱਧਦਾ ਹੈ।
ਹਾਂਜੀ ਹਾਂਜੀ ਹਾਂਜੀ, ਨਹੀਂ ਹੁਕਮ ਹੈ ਜੀ ਤੁਹਾਡਾ। ਦੇਖੋ, ਆਪਾਂ ਆਪਾਂ ਇਹ ਕੋਸ਼ਿਸ਼ ਕਰਦੇ ਵੀ ਆਪਾਂ ਇਹਨੂੰ ਇੱਥੇ ਸੌਰਟ ਆਊਟ ਕਰੀਏ, ਵੱਡਾ ਕਰਨ ਦੀ ਬਜਾਏ ਆਪਾਂ ਇਹਨੂੰ ਹੱਲ ਕਰ ਅਸੀਂ ਅਸੀਂ ਹੱਲ ਕਰਾਂਗੇ।
ਨਹੀਂ ਨਹੀਂ, ਅਸੀਂ ਤਾਂ ਕਹਿੰਦੇ ਵੀ ਅਸੀਂ ਤਾਂ ਅਸੀਂ ਤੁਸੀਂ ਕਹੋਗੇ ਤਾਂ ਨਹੀਂ, ਅਸੀਂ ਤਾਂ
ਦੇਖੋ, ਮੈਂ ਆਪਦੇ ਵੱਲੋਂ
ਇੱਕ ਜੀ, ਤੁਹਾਡੀ
ਕਹਿੰਦੇ ਵੀ ਤੁਸੀਂ ਉਹ ਓਕੇ ਹੈ।
ਇੱਕ ਇੱਕ ਬੇਟਾ
ਸਰਕਾਰ ਵੱਲੋਂ ਛੇ ਮਹੀਨੇ ਦੀ ਮਾਨਤਾ ਦਾ ਕਿਹਾ ਜਾ ਰਿਹਾ ਜੀ, ਛੇ ਮਹੀਨੇ ਬਾਅਦ ਵਿਦਿਆਰਥੀ ਫੇਰ ਧਰਨੇ ਲਾਉਣਗੇ। ਕੋਰਸ ਦੀ ਮਾਨਤਾ ਪੱਕੀ ਲੈ ਕੇ ਆਓ ਜੀ, ਛੇ ਮਹੀਨੇ ਦੀ ਮਾਨਤਾ ਨਾ ਹੋਵੇ।
ਬੇਟਾ ਕੌਣ ਕਹਿੰਦਾ ਛੇ ਮਹੀਨੇ ਹੋ ਗਏ?
ਛੇ- ਸਾਨੂੰ ਪ੍ਰਿੰਸੀਪਲ ਨੇ ਕਿਹਾ ਜੀ ਵੀ ਛੇ ਮਹੀਨੇ ਦੀ ਮਾਨਤਾ।
ਬੇਟਾ, ਸੁਣੀ ਸੁਣਾਈ ਗੱਲ ਤੇ ਵਿਸ਼ਵਾਸ ਨਾ ਕਰੋ। ਮੈਂ ਤੁਹਾਨੂੰ ਵੀ ਕਿਹਾ ਤੁਸੀਂ ਸਾਡੇ ਬੱਚੇ ਆ, ਪਰ ਐਵੇਂ ਸੁਣੀ ਸੁਣਾਈ ਗੱਲ ਤੇ ਵਿਸ਼ਵਾਸ।
ਪ੍ਰਿੰਸੀਪਲ ਜੀ ਅਧਿਕਾਰੀ ਨੇ ਤੁਹਾਡੇ ਹੀ।
ਆਹ ਚਿੱਠੀਆਂ ਤੁਹਾਡੇ ਸਾਹਮਣੇ ਜਿਹੜੀ ਅਸੀਂ ਐਫਰਟ ਕਰਦੇ,
ਤੁਸੀਂ ਸਰ।
ਚਲੋ ਇੱਕ ਮਿੰਟ ਸੇਖੋਂ ਸਾਹਿਬ, ਸੇਖੋਂ ਸਾਹਿਬ ਆਖਰੀ ਬੇਨਤੀ ਆ ਕਿ ਤੁਸੀਂ ਸ਼ੂਗਰ ਮਿੱਲ ਲਈ ਭੁੱਖ ਹੜਤਾਲ ਤੇ ਬੈਠੇ, ਉਹਦੇ ਪਤਾ ਨਹੀਂ ਹੁਣ ਪਲਾਟ ਕੱਟੇ ਜਾਣੇ ਆ।
ਕੱਲ ਨੂੰ ਤੁਹਾਡੇ ਸਾਹਮਣੇ ਲਿਖਿਆ ਲਗਾਇਆ ਸਾਰਾ ਕੁਝ। ਹਾਂਜੀ ਹਾਂਜੀ, ਨਹੀਂ ਪਲਾਟ ਨਹੀਂ ਕੱਟਣ ਦੇ ਹਾਲੇ ਤੁਸੀਂ।
ਬੀਐਸਸੀ ਐਗਰੀਕਲਚਰ ਲਈ ਭੁੱਖ ਹੜਤਾਲ ਤੇ ਬੈਠੇ, ਇਹ ਵੀ ਖਦਸ਼ਾ ਕਿ ਬੀਐਸਸੀ ਐਗਰੀਕਲਚਰ ਬੰਦ ਹੋ ਗਈ, ਜਿਹੜੀ ਪੰਦਰਾਂ ਕਿੱਲੇ ਜ਼ਮੀਨ ਆ ਬਰਜਿੰਦਰਾ ਕਾਲਜ ਦੀ, ਕਿਤੇ ਉਹ ਵੀ ਨਾ ਪਲਾਟ ਕੱਟੇ ਜਾਣ।
ਅਸੀਂ ਵੀ ਬੈਠੇ ਸੀ।
ਸਿਹਤ ਤੇ ਸਿੱਖਿਆ ਦੇ ਨਾਮ ਤੇ ਤੁਸੀਂ ਆਏ ਆ ਤੇ ਇਹਦੇ ਵੱਲ ਤੁਸੀਂ ਪਹਿਲ ਦੇ ਆਧਾਰ ਤੇ ਧਿਆਨ ਦਿਓ ਤੇ ਇਹਨੂੰ ਸਰਕਾਰੀ ਕੋਰਸ 'ਚ ਜਿਹੜਾ ਹੈਗਾ ਹੋਵੇ।
ਬਿਲਕੁਲ।
ਤੇ ਪਲੀਜ਼ ਸਾਨੂੰ ਦੱਸੋ ਵੀ ਕਦੋਂ ਤੱਕ ਅਸੀਂ ਤੁਹਾਡੇ ਕੋਲ ਦੁਬਾਰਾ ਉਦੋਂ ਹੀ ਆਈਏ।
ਦੇਖੋ ਜੀ, ਮੈਂ ਤੁਹਾਨੂੰ ਦੱਸ ਰਿਹਾ, ਮੈਂ ਕੱਲ੍ਹ ਹੀ ਚੰਡੀਗੜ੍ਹ ਪਹੁੰਚ ਰਿਹਾ, ਅੱਜ ਮੈਂ ਇੱਥੋਂ ਫ੍ਰੀ ਹੋ ਜਾਣਾ। ਤੇ ਜੋ ਵੀ ਹੈਗਾ ਐਫਰਟ ਕੱਲ੍ਹ ਤੇ ਕੱਲ੍ਹ ਦੀ ਕੋਸ਼ਿਸ਼ ਕਰਕੇ ਉਸਦਾ ਅੱਜ ਸ਼ਾਮ ਤੱਕ ਆਰਡਰ ਵੀ ਆ ਜਾਣਾ। ਜੇ ਕੋਈ ਕਮੀ ਰਹਿ ਜੂਗੀ ਉਹ ਉੱਥੇ ਬੈਠ ਕੇ ਕਰਾ ਲਾਂਗੇ ਸੈਸ਼ਨ।
ਸੇਖੋਂ ਸਾਹਿਬ, ਜਿਵੇਂ ਤੁਸੀਂ ਕਿਹਾ ਵੀ ਕੁਝ ਦਿਨਾਂ ਚ ਐਡਮਿਸ਼ਨਾਂ ਸ਼ੁਰੂ ਹੋ ਜਾਣਗੀਆਂ, ਤਾਂ ਲੋਕ ਸ਼ਾਇਦ ਇਹ ਜਾਣਨਾ ਚਾਹੁੰਦੇ ਆ ਵੀ ਸੈਲਫ ਫਾਈਨਾਂਸ ਚ ਹੋਣਗੀਆਂ ਕਿ ਸਰਕਾਰੀ ਕੋਰਸ ਵਜੋਂ ਹੋਣਗੀਆਂ?
ਹਾਂਜੀ ਹਾਂਜੀ, ਦੇਖੋ ਬਾਈ ਜੀ, ਅਸੀਂ ਤਾਂ ਸਰਕਾਰ ਵੱਲੋਂ ਹੀ ਕਰ ਰਹੇ ਹਾਂ ਕੋਸ਼ਿਸ਼, ਪਰ ਜਿਹੜਾ ਕੁਝ ਹੋਊਗਾ ਉਹ ਅੱਜ ਸ਼ਾਮ ਤੱਕ ਆਪਣੇ ਸਾਹਮਣੇ ਆ ਜਾਊਗਾ, ਕੋਈ ਗੱਲ। ਪਰ ਤੁਹਾਨੂੰ ਮੈਂ ਫਿਰ ਸਾਰਿਆਂ ਨੂੰ ਵਿਸ਼ਵਾਸ ਦਵਾਉਣਾ, ਮੈਂ ਆਪਦੇ ਵੱਲੋਂ ਆਪਦੇ ਬੈਸਟ ਐਫਰਟ ਕਰ ਰਿਹਾ। ਅਸੀਂ ਹੋਰ ਵੀ ਸਾਡੇ ਸਹਿਯੋਗੀ ਐਮਐਲਏ ਦਾ ਵੀ ਸਾਥ ਲੈ ਰਹੇ ਹਾਂ, ਜ਼ਿਲ੍ਹੇ ਨਾਲ ਸੰਬੰਧਿਤ ਜਿਹੜੇ ਸਾਡੇ ਐਮਐਲਏ ਸਾਹਿਬਾਨ ਹੈਗੇ ਉਹਨਾਂ ਦਾ ਸਹਿਯੋਗ ਲੈ ਕੇ ਅਸੀਂ ਇਹਨੂੰ ਬੈਸਟ ਕਰਾਂਗੇ, ਕੋਈ ਗੱਲ ਨਹੀਂ।
ਲੋਕ ਇਹ ਕਹਿੰਦੇ ਨੇ ਕਿ ਤੁਸੀਂ ਤਾਂ ਇਹਦੇ ਲਈ ਆਪ ਜ਼ੋਰ ਲਾਉਂਦੇ ਰਹੇ ਹੋ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ, ਤੁਸੀਂ ਤਾਂ ਖੁਦ ਇਹ ਕਹਿੰਦੇ ਰਹੇ ਹੋ ਵੀ ਬੀਐਸਸੀ ਨਹੀਂ ਜਾਣ ਦੇਣੀ, ਧਰਨਾ ਵੀ ਲਾਉਂਦੇ ਰਹੇ ਹੋ। ਤੇ ਹੁਣ ਲੋਕ ਇਹ ਕਹਿ ਰਹੇ ਨੇ ਵੀ ਜਦੋਂ ਪਾਵਰ ਤੁਹਾਡੇ ਹੱਥ 'ਚ ਹੈ, ਸ਼ਕਤੀ ਤੁਹਾਡੇ ਹੱਥ 'ਚ ਹੈ, ਤਾਂ ਹੁਣ ਜਿਵੇਂ ਪਿਛਲੇ ਦਿਨੀ ਬੱਚਿਆਂ ਨੇ ਤੁਹਾਡੇ ਨਾਲ ਗੱਲ ਕੀਤੀ ਤੇ ਬੱਚੇ ਕਹਿੰਦੇ ਨੇ ਵੀ ਸੇਖੋਂ ਸਾਹਿਬ ਕਹਿੰਦੇ ਨੇ ਵੀ ਇਹ ਗਲਤੀ ਕਾਲਜ ਦੀ ਹੈ, ਸਰਕਾਰ ਨਹੀਂ ਕਰ ਕਰ ਸਕਦੀ, ਕਾਲਜ ਕਰੇ।
ਭਾਜੀ, ਜਿਹੜਾ ਕੁਝ ਕਾਲਜ ਨੇ ਕਰਨਾ ਉਹ ਕਾਲਜ ਨੇ ਕਰਨਾ ਨਾ। ਹੁਣ ਕੱਲਾ ਸਾਰਾ ਤਾਂ ਹੁਣ ਜੇ ਮੈਂ ਕਹਾਂ ਵੀ ਪੁਲਿਸ ਦੀ ਵੱਖਰੀ ਡਿਊਟੀ ਹੈ, ਪ੍ਰੋਫੈਸਰਾਂ ਦੀ ਵੱਖਰੀ ਡਿਊਟੀ ਹੈ, ਪ੍ਰਿੰਸੀਪਲ ਦੀ ਵੱਖਰੀ ਡਿਊਟੀ ਹੈ। ਮੈਂ ਉੱਥੇ ਵੀ ਬੱਚਿਆਂ ਨੂੰ ਕਿਹਾ ਸੀ ਵੀ ਆਓ ਆਪਾਂ ਉੱਥੇ ਜਾ ਕੇ ਪੁੱਛਦੇ ਹਾਂ ਇਹਨਾਂ ਨੂੰ ਵੀ ਆਹ ਜਿਹੜੀਆਂ ਚੀਜ਼ਾਂ ਅਸੀਂ ਪੂਰੀਆਂ ਕਰਾ ਕੇ ਦਿੱਤੀਆਂ ਸੀ, ਕਿੱਥੇ ਗਈਆਂ। ਸੋ ਇਸ ਗੱਲ 'ਚ ਆਪਾਂ ਨਹੀਂ ਪੈਣਾ ਪਿਛਲੀਆਂ 'ਚ, ਅਸੀਂ ਜਿਹੜਾ ਆਪਦੇ ਵੱਲੋਂ ਬੈਸਟ ਕਰਨ ਦੀ ਕੋਸ਼ਿਸ਼।
ਸਰਕਾਰ ਦੇ ਧਿਆਨ ਚ ਲਿਆ ਦਿਓ ਜੀ, ਇਹ ਕਰਕੇ ਨਾ ਬਹੁਤ ਜ਼ਿਆਦਾ ਵੱਡਾ ਹੋ ਜਾਊਗਾ ਜੀ।
ਬਿਲਕੁਲ ਸਰ, ਬਿਲਕੁਲ। ਉਹ ਨਹੀਂ ਹੋਣ ਦਿੰਦੇ ਮਹਾਰਾਜ ਕੋਈ।
ਤੁਸੀਂ।